ਇਨਾਮ ਜਿੱਤੇ, ਘਰੇ ਲੈ ਕੇ ਆਂਦੇ, ਪਰ ਸਾਈਕਲ ਖੜਾਉਣ ਵਾਸਤੇ ਜਗ੍ਹਾ ਨਹੀਂ ਸੀ। ਤੇ ਘਰ ਦੇ ਹਾਲਾਤ ਬਹੁਤ ਜ਼ਿਆਦਾ ਮੰਦੜੇ ਕਹਿ ਸਕਦੇ ਆ। ਤੁਹਾਡੇ ਬੂਟ ਵੀ ਜਿਵੇਂ ਹੁਣ ਟੁੱਟੇ ਪਏ ਆ, ਜਿਹੜੇ ਭੱਜਣ ਵਾਲੇ ਬੱਚੇ ਹੁੰਦੇ ਆ ਉਹਨਾਂ ਦੇ ਬੂਟ ਬਹੁਤ ਸੋਹਣੇ ਹੁੰਦੇ ਆ। ਕਦੇ ਜੀ ਕੀਤਾ ਵੀ ਉਹੋ ਜਿਹੇ ਬੂਟ ਵੀ ਮਿਲਣ? ਹੈਂ?
ਜਿਹੋ ਜਿਹੇ ਲੈ ਦੇਣਗੇ ਉਹ ਜਿਹੇ ਪਾ ਲਾਂਗੇ ਜੀ।
ਕੱਪੜਿਆਂ ਦੀ ਵੀ ਲੋੜ ਹੁੰਦੀ ਹੈ, ਚੰਗੀ ਖੁਰਾਕ ਦੀ ਵੀ ਲੋੜ ਹੁੰਦੀ ਹੈ, ਮਿਲ ਜਾਂਦਾ ਸਾਰਾ ਕੁਝ?
ਨਹੀਂ ਜੀ, ਖੁਰਾਕ ਤਾਂ ਸਾਨੂੰ ਮਿਲ ਜਾਂਦੀ ਪਰ ਕਦੇ ਕਦੇ ਮਿਲਦੀ ਹੈ ਜੀ।
ਡੈਡੀ ਸੁਪਨੇ ਪੂਰੇ ਕਰਦੇ ਕਿਉਂਕਿ ਡੈਡੀ ਮਿਹਨਤ ਬਹੁਤ ਕਰਦੇ ਆ।
ਡੈਡੀ ਦੀ ਨਾੜੀ ਬਲੌਕ ਲੱਤ ਜੀ ਤੇ।
ਇਹ ਬੱਚਾ ਇਮੋਸ਼ਨਲ ਹੋ ਗਿਆ ਕਿਉਂਕਿ ਕਦੇ ਕਦੇ, ਕਿਉਂਕਿ ਸ਼ਬਦ ਜਦੋਂ ਤੁਸੀਂ ਸੁਣਦੇ ਸੀ ਨਾ ਵੀ ਇਹ ਕਦੇ ਕਦੇ ਵਾਲਾ ਸ਼ਬਦ ਹੈ, ਬਹੁਤ ਔਖਾ ਹੁੰਦਾ ਹੈ। ਘਰ ਦੇ ਹਾਲਾਤ ਐਡੇ ਮਾੜੇ ਨੇ, ਧੀ ਦੀ ਟ੍ਰੇਨਿੰਗ ਦਾ ਸਭ ਕੁਝ ਪੂਰਾ ਹੋ ਜਾਂਦਾ?
ਨਹੀਂ ਜੀ, ਬਸ ਐਂ ਕਰ ਲਈਦਾ ਪੂਰਾ ਗਰੀਬੀ ਨਹੀਂ।
ਕੀ ਕੰਮ ਕੀ ਕਰਦੇ ਹੋ ਤੁਸੀਂ?
ਦਿਹਾੜੀ ਦਾ ਪੱਕਦੀ ਨਹੀਂ।
ਇਹ ਸਾਡਾ ਕੋਈ ਨਾਂ ਹੀ ਨਹੀਂ ਲੈਂਦਾ ਪਿੰਡ 'ਚ ਵੀ ਇਹ ਤਾਂ ਇੰਨੇ ਗਰੀਬ ਆ, ਇਹਨਾਂ ਪੱਲੇ ਤਾਂ ਕੁਛ ਹੈ ਕੋਈ ਨਹੀਂ ਆਉਂਦਾ ਜੀ।
ਮਿਲਣ ਵੀ ਨਹੀਂ ਆਉਂਦੇ ਕਹਿੰਦੇ ਘਰਾਂ ਦੇ?
ਮੈਂ ਇਹਨੂੰ ਇੰਟਰਨੈਸ਼ਨਲ ਟਰੈਕ ਦੇ ਉੱਪਰ ਦੇਖਣਾ ਚਾਹੁੰਦਾ ਕਿਸੇ ਵੀ ਕਿ ਇਹ ਦੌੜੇ, ਸਪਾਈਕਸ ਪਾ ਕੇ ਦੌੜੇ ਇਹਨੂੰ, ਕਿਉਂਕਿ
ਸਭ ਲਈ ਬੋਲਣਾ ਔਖਾ ਹੈ। ਕਹਿੰਦੇ ਵੀ ਸੁਪਨਾ ਬਹੁਤ ਵੱਡਾ, ਪਰ ਸੁਪਨਾ ਪੂਰਾ ਕਿਵੇਂ ਹੋਊਗਾ?
ਆਪਾਂ ਸਪਾਈਕਸ ਲੈਣ ਵਾਸਤੇ ਕਦੋਂ ਦੇ ਤੁਰੇ ਫਿਰਦੇ ਆ, ਕਿਵੇਂ ਕਿਸੇ ਨੂੰ ਕਹਿਣਾ ਕਿ ਬਾਈ ਯਾਰ ਆਪਣਾ ਬੱਚਾ ਭੱਜਦਾ ਵਧੀਆ, ਆਪਾਂ ਨੂੰ ਸ਼ੂਜ਼ 400-500 ਦੇ ਹੋਣੇ, ਤੁਸੀਂ ਗਿਫਟ ਕਰ ਦਿਓ, ਕਿਸੇ ਦਾ ਬਰਥਡੇ ਆਉਂਦਾ।
ਵੱਡੇ ਹੋ ਕੇ ਕੀ ਬਣਨਾ ਨਵਜੋਤ?
ਫੌਜੀ ਬਣਨਾ ਜੀ।
ਤਿਆਰੀ ਬਹੁਤ ਕਰਨੀ ਪੈਣੀ ਹੈ ਫੌਜ ਵਾਸਤੇ।
ਕਰ ਲਾਂਗੇ ਜੀ।
ਪੂਰੇ ਪੰਜਾਬ 'ਚ ਸਟਿਲ ਚੈਲੰਜ ਚੱਲੀ ਜਾਂਦਾ ਹੈ ਤੇ ਵੀ ਇੱਕ ਸਾਈਕਲ ਤੇ 7100 ਰੁਪਇਆ ਇਨਾਮ ਆ, ਜਿਹੜਾ ਪੰਜਾਬ 'ਚ ਹਰਾਊਗਾ।
ਕੋਈ ਵੀ ਬੱਚੀ ਇਹਨੂੰ ਹਰਾਊ, ਉਹ 7100 ਰੁਪਇਆ ਉਹ ਸਾਈਕਲ ਦਿੱਤਾ ਜਾਊਗਾ ਆਪਣੇ ਬੱਚੇ ਪਿਆਰ ਨਾਲ।
ਕੋਸ਼ਿਸ਼ ਕਰਿਓ ਇਸ ਪਰਿਵਾਰ ਦੀ ਕਿਸੇ ਵੀ ਤਰੀਕੇ ਨਾਲ ਜਿਹੜੀ ਮਦਦ ਕਰਨ ਦੀ।